ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੰਧੂ ਡੇਅਰੀ ਫਾਰਮ ਵਿੱਚ। ਅੱਜ ਆਪਾਂ ਤੁਹਾਡੇ ਲਈ ਤਿੰਨ ਚੰਗੀਆਂ ਝੋਟੀਆਂ ਲੈ ਕੇ ਆਏ ਹਾਂ। ਦੋ ਪਹਿਲਣ ਝੋਟੀਆਂ, ਇੱਕ ਦੂਜੇ ਸੂਏ ਮੱਝ। ਆਓ ਫਿਰ ਦਿੰਦੇ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ। ਪਹਿਲੀ ਵੀਰ ਜੀ ਮੱਝ ਆ, ਦੂਜੇ ਸੂਏ ਮੱਝ ਆ, ਚੰਗੇ ਰਿਕਾਰਡ ਵਾਲੀ ਮੱਝ ਆ। 5 ਦਿਨਾਂ ਦੀ ਸੂਈ ਆ, ਮਗਰ ਕੱਟਾ, 10 ਲੀਟਰ ਦੁੱਧ ਤਿਆਰ। 5 ਦਿਨਾਂ ਦੀ ਸੂਈ ਆ, ਮਗਰ ਕੱਟਾ। ਚੰਗੇ ਵੱਡੇ ਕੱਦ ਦੀ ਮੱਝ ਆ, ਚੰਗੇ ਕੱਦ ਕਾਠ ਦੀ, ਚੰਗੀ ਥਣ ਵੀ, ਚੰਗੀ ਸਾਫ। 10 ਲੀਟਰ ਦੁੱਧ ਤਿਆਰ, 15 ਲੀਟਰ ਕੱਢਣ ਦੀ ਗਰੰਟੀ, ਚੰਗੇ ਰਿਕਾਰਡ ਦੀ ਮੱਝ। ਤੀਜੇ ਸੂਏ ਮੱਝ ਆ ਵੀਰ ਜੀ। 10 ਲੀਟਰ ਦੁੱਧ ਤਿਆਰ, 1,10,000 ਡਿਮਾਂਡ ਵੀਰ ਜੀ। ਚੰਗੇ ਕੱਦ ਕਾਠ ਦੀ, 15 ਲੀਟਰ ਦੁੱਧ ਕੱਢਣ ਦੀ ਗਰੰਟੀ। ਦੂਜੀ ਝੋਟੀ ਆ ਵੀਰ ਜੀ, ਪਹਿਲੇ ਸੂਏ ਝੋਟੀ ਆ, ਦੋ ਦੰਦ ਝੋਟੀ ਆ, ਹਫ਼ਤੇ ਕੁ ਦੀ ਸੂਈ ਆ ਵੀ, ਮੈਲੇ ਤੇ ਆਈ ਹੋਈ ਆ, ਦੋ ਦੰਦ ਝੋਟੀ ਆ। ਇਹਦੇ ਥੱਲੇ 9 ਲੀਟਰ ਦੁੱਧ ਤਿਆਰ ਆ। ਇਹਦੇ ਬਾਰੇ ਵੀ ਬਾਈ ਮੇਰੇ ਕਹਿਣਗੇ ਕਿ 9 ਲੀਟਰ ਕਿੱਥੋਂ ਕੱਢਦੀ ਹੈ, ਕੀ ਇਹਦੇ ਥੱਲੇ। ਬਈ ਦੁੱਧ 9 ਲੀਟਰ ਹੈਗਾ ਥੱਲੇ, ਭਾਵੇਂ ਕੁਝ ਹੈਗਾ ਭਾਵੇਂ ਨਹੀਂ ਹੈਗਾ, ਪਰ ਦੁੱਧ 9 ਲੀਟਰ ਮਿਣ ਕੇ ਹੈਗਾ ਥੱਲੇ। ਚੰਗੀ ਠੰਡੀ ਸੀਲ ਆ, ਚੰਗੀ ਥਣ ਵੀ ਚੰਗੀ ਸਾਫ ਆ। ਥੱਲੇ ਦਾ ਵਿਖਾਵਾ ਨਹੀਂ ਐਡਾ ਕਰਦੀ, ਪਰ ਦੁੱਧ ਕਰਮਾਂ ਵਾਲੀ ਤੋਂ 9 ਲੀਟਰ ਹੈਗਾ। ਮੈਲੇ ਤੇ ਆਈ ਆ, ਹੋਰ ਵਧੂਗੀ ਹੁਣ। ਦੋ ਦੰਦ ਝੋਟੀ ਹਲੇ, ਦੋਂਦੀ ਆ। ਇਹਦੇ ਮਗਰ ਵੀ ਕੱਟਾ। ਚੰਗੀ ਠੰਡੀ ਸੀਲ ਝੋਟੀ ਆ, ਚੰਗੀ ਕੱਦ ਕਾਠ ਦੀ ਚੰਗੀ ਝੋਟੀ। ਹਫ਼ਤੇ ਕੁ ਦੀ ਸੂਈ ਹੈ ਵੀ, 9 ਲੀਟਰ ਦੁੱਧ ਤਿਆਰ, ਮਗਰ ਕੱਟਾ। ਇਹਦੀ 75,000 ਡਿਮਾਂਡ ਕਰਦੇ ਆ ਵੀਰ ਜੀ। ਤੀਜੀ ਝੋਟੀ ਆ ਵੀਰ ਜੀ, ਇਹ ਵੀ ਚੰਗੀ ਝੋਟੀ ਆ, 15 ਦਿਨਾਂ ਦੀ ਸੂਈ, ਇਹਦੇ ਮਗਰ ਵੀ ਕੱਟਾ। ਇਹਦੇ ਥੱਲੇ 8 ਲੀਟਰ ਦੁੱਧ ਤਿਆਰ ਆ। ਚੰਗੀ ਠੰਡੀ ਸੀਲ ਝੋਟੀ ਆ, 8 ਲੀਟਰ ਦੁੱਧ ਤਿਆਰ। ਮਗਰ ਕੱਟਾ, 15 ਦਿਨਾਂ ਦੀ ਸੂਈ, ਚੰਗੀ ਥਣ ਵੀ ਚੰਗੀ ਸਾਫ, 8 ਲੀਟਰ ਦੁੱਧ ਤਿਆਰ, 70,000 ਡਿਮਾਂਡ ਵੀਰ ਜੀ ਇਹਦੀ। ਏਰੀਆ ਤਰਨਤਾਰਨ, ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ, ਬਲਵਿੰਦਰ ਸਿੰਘ ਦੇ ਘਰ। ਨੰਬਰ ਨੋਟ ਕਰ ਸਕਦੇ, 9814057462, ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ। ਬਾਕੀ ਰੇਟ ਤੋਂ ਮਾਣ ਤਾਨ ਫੁੱਲ ਕੀਤਾ ਜਾਊਗਾ। ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ।